ਜਾਂ ਮੇਰੇ ਤੋਂ ਸਿੱਕੀ ਪ੍ਰਧਾਨ ਨੇ 25,000 ਰੁਪਇਆ ਐਨਓਸੀ ਦੇ ਨਾਂ ਤੇ ਲਿਆ ਹੈ। ਉਹ ਬੋਲੇ ਜੇ ਤਹਿਸੀਲਦਾਰ ਲਏਗਾ 25,000 ਤੋਂ ਘੱਟ ਨਹੀਂ ਕਰਦਾ ਰਜਿਸਟਰੀ।
ਰਜਿਸਟਰੀਆਂ ਤਾਂ ਦੇਖੋ ਮੇਰੇ ਵੱਲੋਂ ਹੁੰਦੀਆਂ ਨਹੀਂ ਤੇ ਸਾਡੇ ਨਾਇਬ ਤਹਿਸੀਲਦਾਰ ਨੇ ਚੱਡਾ ਸਾਹਿਬ, ਉਹ ਕਰਦੇ ਨੇ। ਤੇ ਜੇ ਕੋਈ ਲਿਆ ਵਾ, ਮੇਰੇ ਕੋਲ ਕੋਈ ਦਰਖਾਸਤ ਦੇ, ਅਸੀਂ ਉੱਤੇ ਜੋ ਵੀ ਐਕਸ਼ਨ ਬਣਦਾ ਲਵਾਂਗੇ, ਬਿਲਕੁਲ ਲਵਾਂਗੇ। ਹਾਂਜੀ।
ਸਾਰਿਆਂ ਦੇ ਅੱਜ ਧਰਨਾ ਕਿਸ ਕੰਮ ਕਰਕੇ ਲਾਇਆ ਜਿਹੜਾ ਤਹਿਸੀਲ ਦੇ ਵਿੱਚ?
ਇਹ ਜੀ ਭਾਰਗੋ ਜੀ, ਪਿਛਲੇ ਦਿਨਾਂ 'ਚ ਆਪਣੇ ਬਲਾਕ ਦੇ ਪ੍ਰਧਾਨ ਸੁਖਦੇਵ ਸਿੰਘ ਜੀ ਇੱਕ ਕੰਮ ਕਰਾਉਣ ਇੱਕ ਕਿਸਾਨ ਦਾ ਆਏ ਸੀ ਫਰਦ ਬਦਲ ਦਾ। ਫਰਦ ਬਦਲ ਦੇ ਵਿੱਚ 2 ਕਨਾਲਾਂ ਜ਼ਮੀਨ ਇੱਕ ਭਰਾ ਨਾਲ ਵੱਧ ਹੋ ਗਈ, ਇੱਕ ਨਾਲ ਘੱਟ ਹੋ ਗਈ। ਉਹ ਆਮ ਹੀ ਹੋ ਜਾਂਦੀ, ਆਮ ਕਿਸਾਨਾਂ ਨੂੰ ਪਤਾ। ਉਹ ਫਰਦ ਬਦਲ ਦਾ ਉਹ ਇੰਤਕਾਲ ਹੀ ਜਿਹੜੀ ਹੁੰਦੀ ਆ, ਫਰਦ ਬਦਲੀ ਜਾਂਦੀ ਆ, ਕੋਈ ਖਾਸ ਗੱਲ ਨਹੀਂ। 4 ਮਹੀਨੇ ਉਹ ਕਿਸਾਨ ਫਿਰਦਾ ਰਿਹਾ ਤੇ ਪ੍ਰਧਾਨ ਜੀ ਨੂੰ ਉਹਨੇ ਕਿਹਾ ਵੀ ਮੇਰੇ ਨਾਲ ਚੱਲੋ। ਪ੍ਰਧਾਨ ਜੀ ਪਟਵਾਰੀ ਕੋਲੇ ਗਏ, ਜਗਸੀਰ ਸਿੰਘ ਕੋਲੇ। ਜਗਸੀਰ ਸਿੰਘ ਕਹਿੰਦਾ ਵੀ ਮੇਰੇ ਕੰਮ ਨਹੀਂ ਇਹ ਕਰਦਾ, ਪਤਾ ਨਹੀਂ ਮੇਰੇ ਨਾਲ ਕੋਈ ਖਾਰ ਖਾਂਦਾ। ਤੇ ਮੇਰਾ ਪ੍ਰਧਾਨ ਜੀ, ਮੈਨੂੰ ਆਪ ਸ਼ਰਮ ਆਉਂਦੀ ਵੀ ਕਿਸਾਨ 4 ਮਹੀਨਿਆਂ ਤੋਂ ਫਿਰਦਾ। ਪ੍ਰਧਾਨ ਜੀ ਕਹਿੰਦੇ ਸਾਡੇ ਨਾਲ ਚੱਲੋ। ਇੰਤਕਾਲ ਲੈ ਲਿਆ, ਆ ਗਏ। ਸਾਹਿਬ ਨੂੰ ਸਤਿ ਸ੍ਰੀ ਅਕਾਲ ਬੁਲਾ ਕੇ, ਫਤਿਹ ਬੁਲਾ ਕੇ ਕਹਿੰਦੇ ਸਰ, ਸਾਡਾ ਛੋਟਾ ਜਿਹਾ ਕੰਮ ਆ। ਉਹਨੇ ਵੇਖਿਆ ਵੀ ਨਹੀਂ, ਐਂ ਕਰਕੇ ਇੰਤਕਾਲ ਵਗਾ ਕੇ ਥੱਲੇ ਮਾਰਿਆ। ਪ੍ਰਧਾਨ ਜੀ ਦਾ ਮੈਨੂੰ ਫੋਨ ਆਉਂਦਾ ਵੀ ਮੇਰੇ ਨਾਲ ਯਾਰ ਆਹ ਗੱਲ ਬਣੀ ਆ ਤੇ ਬੜਾ ਮਹਿਸੂਸ ਜਿਹਾ ਇਹਨਾਂ ਨੇ ਕੀਤਾ। ਤੇ ਮੈਂ ਇੱਥੇ ਹੀ ਸੀ, ਜੀਰੇ ਹੀ ਸੀ। ਮੈਂ 15 ਕੁ ਮਿੰਟਾਂ 'ਚ ਆ ਗਿਆ। ਮੈਂ ਕਿਹਾ ਸਰ ਸਾਡਾ, ਮੈਂ ਕਿਹਾ ਦੇਵਤਾ ਬੰਦਾ ਸਭ ਤੋਂ ਵੱਧ ਸੁਖਦੇਵ ਸਿੰਘ ਸਾਡੀ ਮਿਹਨਤ ਕਰਦਾ ਜੀਰੇ ਦੇ ਵਿੱਚ, ਤੇ ਤੁਸੀਂ ਕਾਗਜ਼ ਚਲਾ ਕੇ ਨਹੀਂ ਸੀ ਮਾਰਨੇ। ਤੇ ਫਿਰ ਵੀ ਸ਼ਬਦ ਜਿਹੜੇ ਉਹਦੇ ਬਹੁਤ ਹੀ ਉੱਥੇ ਸਾਡੇ ਕੋਲੇ ਰਿਕਾਰਡਿੰਗ ਵੀ ਆ। ਇੱਕ ਇਹਨਾਂ ਦਾ ਕਾਨੂੰਗੋ ਸੀਗਾ, ਪਟਵਾਰੀ ਸੀਗਾ, ਹੋਰ ਦੋ ਤਿੰਨ ਸੱਜਣ ਸੀ। ਅਸੀਂ ਕਿਹਾ ਕਈ ਵਾਰੀ ਮੁਲਾਜ਼ਮ ਤੇ ਜ਼ੋਰ ਪੈਂਦਾ, ਉਹਨਾਂ ਦੀ ਅਸੀਂ ਰਿਕਾਰਡਿੰਗ ਕਰਕੇ ਰੱਖੀ ਆ, ਜੇ ਤੁਸੀਂ ਕਹੋ ਦੇ ਵੀ ਦਿੰਨੇ ਆ। ਕੱਲ ਮੈਂ ਗੱਲ ਕੀਤੀ, ਮੈਂ ਕਿਹਾ ਵੀ ਜਦੋਂ ਮੈਂ ਆ ਕੇ ਕਿਹਾ, ਮੇਰਾ ਇਰਾਦਾ ਇਹ ਸੀ ਵੀ ਯਾਰ ਇੰਨੇ ਲੋਕ ਅਸੀਂ ਖੱਜਲ ਕਰਾਂਗੇ, ਵੀ ਜੇ ਇਹਨੇ ਗਲਤੀ ਕੀਤੀ ਆ ਤੇ ਕਵੇ ਯਾਰ ਮੈਂ ਮਹਿਸੂਸ ਕਰਦਾ ਤੇ ਪ੍ਰਧਾਨ ਜੀ ਨੂੰ ਮੈਂ ਠੰਡਾ ਕਰ ਦੇਵਾਂ। ਪਰ ਮੈਨੂੰ ਵੀ ਉਹਨੇ ਸ਼ਬਦ ਜਿਹੜੇ ਬੋਲੇ, ਮੈਂ ਉਹ ਦੱਸ ਨਹੀਂ ਸਕਦਾ ਇੱਥੇ। ਬਾਅਦ ਦੇ ਵਿੱਚ ਤੁਹਾਡੀ ਪ੍ਰੈਸ ਨੇ ਜਿਹੜੀਆਂ ਖਬਰਾਂ ਲਾਈਆਂ, ਅਸੀਂ ਐਸਡੀਐਮ ਸਾਹਿਬ ਕੋਲੇ ਗਏ, ਉਹਨਾਂ ਨੂੰ ਸਾਰਾ ਵਾਰਤਾ ਦੱਸਿਆ। ਐਸਡੀਐਮ ਸਾਹਿਬ ਨੇ ਕਿਹਾ ਵੀ ਮਾੜੀ ਕੀਤੀ ਆ। ਅਸੀਂ ਕਿਹਾ ਸਰ, 17 ਤਰੀਕ ਅਸੀਂ ਧਰਨੇ ਦੀ ਰੱਖ ਲਈ ਆ, ਵਿੱਚ ਪਹਿਲਾਂ ਤਰਨਤਾਰਨ ਵਾਲਾ ਇਲੈਕਸ਼ਨ ਲੂਕਸ਼ਨ ਸੀ, ਛੁੱਟੀਆਂ ਸੀ। ਉਹ ਅੱਜ ਜਿਹੜਾ ਧਰਨੇ ਦੇ ਵਿੱਚ ਸਾਡੇ ਕੋਲ ਆ, ਸਾਡੇ ਕੋਲ ਵਿਚਾਰਾ ਖੜਾ ਗਰੀਬ ਬੰਦਾ। ਇੱਥੇ ਤਾਂ ਹਾਲਾਤ ਇੰਨੇ ਕੁ ਮਾੜੇ ਆ, ਤੁਸੀਂ ਵੀ ਪ੍ਰੈਸ ਵਾਲੇ ਜੀਰੇ ਦੇ ਹੀ ਆ, ਕਰੋੜਾਂ ਰੁਪਈਆ ਯਾਰ ਰਿਸ਼ਵਤ ਜੀਰੇ ਦੇ ਵਿੱਚ ਚੱਲ ਗਈ ਤਹਿਸੀਲ ਦੇ ਵਿੱਚ ਯਾਰ। ਇਸ ਤਹਿਸੀਲ ਦੇ ਵਿੱਚ ਮੈਂ ਕਹਿੰਦਾ ਜਿੱਥੇ ਰੀਡਰਾਂ ਨੇ ਇੰਨੀ ਇੰਨੀ ਜ਼ਮੀਨ ਬਣਾ ਲਈ ਆ ਯਾਰ, ਹਜ਼ਾਰਾਂ 10-10, 11-11 ਕਿੱਲੇ ਤਿੰਨਾਂ ਤਿੰਨਾਂ ਸਾਲਾਂ 'ਚ, ਤੇ ਤਹਿਸੀਲਦਾਰ ਇੱਥੋਂ ਕੀ ਕੁਛ ਲੈ ਗਏ ਹੋਣਗੇ। ਮਾਨ ਸਾਹਿਬ, 2000 ਜਾਂ 1500 ਰੁਪਈਆ ਪਹਿਲਾਂ ਰਿਸ਼ਵਤ ਹੁੰਦੀ ਸੀ ਇੱਕ ਰਜਿਸਟਰੀ ਦੀ, 25,000 ਤੋਂ ਘੱਟ ਇਹਨਾਂ ਦਾ ਵੱਟਾ ਨਹੀਂਗਾ। 7 ਮਰਲੇ ਰਜਿਸਟਰੀ ਦਾ 25,000 ਰੁਪਈਆ ਲਿਆ, ਔਨ ਰਿਕਾਰਡ ਆ। ਹੁਣ ਕਹਿੰਦੇ ਸੀ ਪੈਸੇ ਅੰਦਰ ਆ ਜਾਓ ਪ੍ਰਧਾਨ ਜੀ ਦੇ ਦਿੰਨੇ ਆ, ਅਸੀਂ ਨਹੀਂ ਗਏ। ਅਸੀਂ ਇਹਨੂੰ ਵਾਅਦਾ ਕੀਤਾ ਵੀ ਜਾਂ ਤੈਨੂੰ ਅਸੀਂ ਕੋਲੋਂ ਪੈਸੇ ਦਿਆਂਗੇ ਜਾਂ ਅਸੀਂ, ਸਾਨੂੰ ਮੁੱਖ ਮੰਤਰੀ ਪੰਜਾਬ ਤੇ ਮਾਣ ਆ ਵੀ ਜਿਵੇਂ ਉਹ ਕਹਿੰਦੇ ਅਸੀਂ ਰਿਸ਼ਵਤ ਦੇ ਉਲਟ। ਸਾਡੇ ਨਾਲ ਪਰਸੋਂ ਦੀਆਂ ਤਿੰਨਾਂ ਮੰਤਰੀਆਂ ਨਾਲ ਸਾਡੀ ਗੱਲ ਹੁੰਦੀ ਆ, ਸਾਡੇ ਕੋਲ ਉਹਨਾਂ ਨੇ ਬਹੁਤ ਕੁਝ ਮੰਗਾਇਆ। ਇੱਕ ਆ ਖਬਰ ਲੱਗੀ ਸੀ ਪਿੱਛੇ 32 ਕਿੱਲਿਆਂ ਦੀ, ਜਿਹੜੀ 17 ਲੱਖ ਤੋਂ ਬੋਲੀ ਸ਼ੁਰੂ ਕੀਤੀ। ਇੱਕ ਜਿਹੜੀ ਕੋਰਟ ਦੇ ਆਰਡਰ ਸੀਗੇ, 19 ਤਰੀਕ ਦੇ ਕੋਰਟ ਦੇ ਆਰਡਰ ਸੀਗੇ ਜਿਹੜੇ ਵੀ 19 ਤਰੀਕ ਨੂੰ ਜਿਹੜੀ ਬੋਲੀ ਹੋਵੇ ਤੇ ਹੋਵੇ, ਮਤਲਬ ਸਾਰੇ ਲੋਕਾਂ ਦੇ ਵਿੱਚ, ਕਿਸੇ ਨੂੰ ਨਹੀਂ ਸੱਦਿਆ ਗਿਆ। 17 ਲੱਖ ਤੋਂ ਬੋਲੀ ਸ਼ੁਰੂ ਕਰਕੇ 20 ਲੱਖ ਤੇ 61 ਹਜ਼ਾਰ ਚ ਪੈਲੀ ਤੋੜਤੀ ਇੱਕ ਬੰਦੇ ਦੇ ਨਾਂ। ਉੱਥੋਂ ਸਾਨੂੰ ਪਤਾ ਲੱਗਾ ਵੀ 1 ਕਰੋੜ 61 ਲੱਖ ਰੁਪਈਆ ਜਿਹੜਾ ਵਿੱਚ ਭਰੋਸੇਯੋਗ ਸੂਤਰ ਦੱਸਦੇ ਆ, ਪਿੰਡ ਵਾਲਿਆਂ ਨੇ ਸਾਨੂੰ ਦੱਸਿਆ, ਪਿੰਡ ਵਾਲਿਆਂ ਨੇ ਕੋਰਟ ਕੇਸ ਵੀ ਪਾਇਆ। ਉਹ ਜਿਨ੍ਹਾਂ ਦੀ ਜ਼ਮੀਨ ਸੀ ਉਹ ਹੀ 40 ਲੱਖ ਰੁਪਈਏ ਨੂੰ ਪੈਲੀ ਲੈਂਦੇ ਸੀਗੇ, ਕਿਸੇ ਨੂੰ ਦੱਸਿਆ ਨਹੀਂ। ਬੜੀਆਂ ਵੱਡੀਆਂ ਧਾਂਦਲੀਆਂ ਇਹਨਾਂ ਨੇ ਕਰੋੜ ਤਾਂ ਬਣਾਤੇ ਆ 100। ਅੱਗੇ ਅਸੀਂ ਆਪਦੇ ਜ਼ਮਾਨੇ 'ਚ ਅਸੀਂ ਲੱਖ ਰੁਪਈਏ ਦੀ ਗੱਲ ਕਰਦੇ ਹੁੰਦੇ ਸੀ ਨਾ, ਸਾਡੇ ਬਾਪੂ ਨੇ ਇੱਕ ਵਾਰੀ ਗੱਲ ਕੀਤੀ ਵੀ ਐਤਕੀ ਲੱਖ ਦੀ ਫਸਲ ਹੋਊ ਤੇ ਅਸੀਂ ਸਾਰੇ ਆਂਹਦੇ ਲੱਖ ਰੁਪਈਏ ਦੀ, ਇਹਨਾਂ ਦਾ ਯਾਰ ਕਰੋੜ ਰੁਪਈਏ 100 ਬਣਾ ਤੇ, ਜਿਵੇਂ ਆਪਾਂ 100 ਰੁਪਈਆ ਕਹਿ ਦਿੰਦੇ ਆ ਨਾ। ਮਾਨ ਸਾਹਿਬ, ਅਸੀਂ ਰਾਤ ਇੱਕ ਲੀਡਰ ਤੁਹਾਡਾ ਹੀ ਸੀਗਾ, ਉਹਦੇ ਨਾਲ ਗੱਲ ਕਰਕੇ ਮੁੰਡਿਆਂ ਨਾਲ ਵੀ ਗੱਲ ਕੀਤੀ ਆ। ਮੁੱਖ ਮੰਤਰੀ ਦੇ ਦਫ਼ਤਰ ਦੇ ਵਿੱਚੋਂ ਸਾਡੇ ਪ੍ਰਧਾਨ ਨੂੰ ਸਵੇਰੇ ਫੋਨ ਵੀ ਆ ਗਿਆ। ਸਾਨੂੰ ਉਮੀਦ ਆ ਵੀ ਕਾਰਵਾਈ ਹੋਊ ਤੇ ਜੇ ਕਾਰਵਾਈ ਨਸ਼ਰ ਕੀਤਿਆਂ ਤੋਂ ਨਹੀਂ ਹੁੰਦੀ, ਫਿਰ ਅਸੀਂ ਸਮਝਾਂਗੇ ਵੀ ਸਰਕਾਰ ਇਹਨਾਂ ਲੋਕਾਂ ਨਾਲ ਰਲੀ ਆ। ਅੱਗੇ ਸਾਰਾ ਜੋ ਆ ਸਾਡੇ ਬਲਾਕ ਪ੍ਰਧਾਨ ਮੀਟਿੰਗ ਕਰਨਗੇ, ਜ਼ਿਲ੍ਹਾ ਪ੍ਰਧਾਨ ਸੱਦਿਆ ਸੀ, ਜ਼ਿਲ੍ਹੇ ਦਾ ਕੋਈ ਇਕੱਠ ਨਹੀਂ ਕੀਤਾ, ਤਿੰਨਾਂ ਬਲਾਕਾਂ ਦਾ ਇਕੱਠ ਆ। ਜ਼ਿਲ੍ਹੇ ਦਾ ਸਾਡਾ ਪ੍ਰਧਾਨ ਆਇਆ, ਨਾਲ ਜ਼ਿਲ੍ਹੇ ਦੀ ਟੀਮ ਆਈ ਆ। ਅਸੀਂ ਦੂਜਾ ਜਿਹੜਾ ਇਕੱਠ ਆ, ਜੇ ਨਾ ਸੂਤ ਆਇਆ ਅਸੀਂ ਜ਼ਿਲ੍ਹੇ ਦਾ ਕਰਾਂਗੇ। ਤੀਜਾ ਇਕੱਠ ਜਿਹੜਾ ਜੇ ਨਾ ਕੰਮ ਸੂਤ ਆਇਆ, ਤੀਜਾ ਇਕੱਠ ਜਿਹੜਾ ਅਸੀਂ ਹਰਮੀਤ ਸਿੰਘ ਕਾਦੀਆਂ ਨੂੰ ਕਿਹਾ ਪੰਜਾਬ ਇੱਥੇ ਝੋਕਾਂਗੇ ਜਿੰਨਾ ਚਿਰ ਸਾਨੂੰ ਹੁਣ ਕਹਿੰਦੇ ਸੀ ਵੀ ਅੰਦਰ ਕਮਰੇ 'ਚ ਬਹਿ ਜਾਓ ਤੇ ਮਾਫੀ ਮੰਗਾ ਦਿੰਦੇ ਆ। ਤਹਿਸੀਲਦਾਰ ਨੇ ਜਿਹੜੇ ਕਾਗਜ਼ ਪਰਸੋਂ ਚੌਥ ਦੀ ਸਾਨੂੰ ਆਫਰ ਆਈ ਜਾਂਦੀ ਵਿੱਚ ਬੰਦੇ ਪਏ ਸੀਗੇ, ਅਸੀਂ ਕਿਹਾ ਵੀ ਬਿਲਕੁਲ ਨਹੀਂ, ਮਾਫੀ ਹੋਊਗੀ ਕਾਗਜ਼ਾਂ ਦੀ ਉੱਥੇ ਹੋਊਗੀ। ਗਲਤੀ ਕੀਤੀ ਜੇ ਕਿਸਾਨ ਕਰਦਾ, ਅਸੀਂ ਸਵੇਰ ਦਾ ਆ ਕੇ ਕਿਹਾ ਬਿਲਕੁਲ ਆਪਾਂ ਤਹਿਸੀਲ ਦੇ ਵਿੱਚ ਨਹੀਂ ਜਾਣਾ, ਨਾ ਸ਼ਬਦ ਮਾੜੇ ਬੋਲਣੇ ਆ। ਆਪਣੇ ਨਾਲ ਜਿਹੜੀ ਇਹ ਬੇਇਨਸਾਫੀ ਹੋਈ ਆ ਉਹਦਾ ਅਸੀਂ ਉਹਦਾ ਹਿਸਾਬ ਇੱਕ ਇੱਕ ਲਵਾਂਗੇ। ਬਾਕੀ ਇਹ ਜਥੇਬੰਦੀ ਦੇ ਦੋ ਨੰਬਰ ਉੱਥੇ ਲਿਖੇ ਸੀ, ਇੱਕ ਲੱਖੋਵਾਲ ਦੇ, ਇੱਕ ਸਾਡੇ। ਇਹਨੇ ਆਉਂਦੇ ਨੇ ਤਹਿਸੀਲਦਾਰ ਨੇ ਉਹ ਜਿਹੜੇ ਨੰਬਰ ਢਾਏ ਆ, ਉੱਤੇ ਕੂਚੀ ਮਰਾਈ ਆ। ਉਹ ਕੋਈ ਬੰਦਾ ਜਿਹੜਾ ਵਿਚਾਰੇ ਕੋਲ ਨਹੀਂ ਸੀ ਰਿਸ਼ਵਤ ਹੁੰਦੀ, ਜੇ ਕੋਈ 100 ਚੋਂ ਮੈਂ ਸਮਝਦਾ ਵੀ 70% ਤਾਂ ਲੋਕ ਧੌਣ ਵਢਾ ਕੇ ਹੀ ਜਾਂਦੇ, 30 ਕੁ ਹੁੰਦੇ ਜਿਹੜੇ ਆਂਹਦੇ ਅਸੀਂ ਨਹੀਂ ਦੇਣੇ, ਤੇ 2% ਬੰਦੇ ਸਾਨੂੰ ਫੋਨ ਕਰਦੇ ਹੁੰਦੇ ਸੀ ਤੇ ਅਸੀਂ ਕਹਿ ਕੇ ਰਜਿਸਟਰੀ ਫ੍ਰੀ ਕਰਾ ਦਿੰਦੇ ਸੀ। ਇਹਨਾਂ ਨੇ ਉਹ ਸਾਡੇ ਨੰਬਰਾਂ ਤੇ ਕੂਚੀ ਮਰਾਈ ਆ। ਅਸੀਂ ਇਹ ਵੀ ਮੰਗ ਕਰਦੇ ਆ, ਸਾਡੇ ਤੇ ਜੇ ਕੋਈ ਐਲੀਗੇਸ਼ਨ ਹੈਗਾ ਤਾਂ ਸਾਨੂੰ ਜੀਰੇ ਦੇ ਵਿੱਚ ਦੱਸਣ, ਅਸੀਂ ਸਮਾਜ ਸੇਵੀ ਜਥੇਬੰਦੀ। ਮਾਨ ਸਾਹਿਬ, ਅਸੀਂ ਇਹ ਵੀ ਬੇਨਤੀ ਕਰਦੇ ਆ, ਸਾਡੇ ਏਰੀਏ ਦੇ ਵਿੱਚ ਕਣਕ ਸੜ ਗਈ 125 ਕਿੱਲੇ, ਅਸੀਂ ਅਪੀਲ ਕੀਤੀ ਤੇ ਅਸੀਂ 15-15 ਹਜ਼ਾਰ ਰੁਪਈਆ ਲੋਕਾਂ ਤੋਂ ਇਕੱਠਾ ਕਰਕੇ, ਆਪਦੀ ਜਥੇਬੰਦੀ ਤੋਂ ਇਕੱਠਾ ਕਰਕੇ ਲੋਕਾਂ ਨੂੰ 15-15 ਹਜ਼ਾਰ ਕਣਕ ਸੜੀ ਦਾ ਦਿੱਤਾ। ਮਾਨ ਸਾਹਿਬ, ਤੁਸੀਂ ਅਜੇ ਰੁਪਈਆ ਨਹੀਂ ਦਿੱਤਾ। ਹੁਣ ਜੇ ਪਾਣੀ ਆਇਆ, ਅਸੀਂ ਡੀਏਪੀ ਦਾ ਇੰਤਜ਼ਾਮ ਕਰਕੇ ਦਿੱਤਾ, ਉੱਥੇ ਡੰਗਰ ਰੁੜ੍ਹੇ ਆ, ਡੰਗਰਾਂ ਦਾ ਲੋਕਾਂ ਦਾ ਇੰਤਜ਼ਾਮ ਕਰਤਾ। ਅਸੀਂ ਨਾਲ ਸਮਾਜ ਸੇਵੀ ਵੀ ਆ, ਜੇ ਇੱਕ ਸਮਾਜ ਸੇਵੀ ਤੇ ਇੱਕ ਜਥੇਬੰਦੀ ਦਾ ਪ੍ਰਧਾਨ ਆ ਯਾਰ, ਉਹਦੇ ਵੀ ਕਾਗਜ਼ ਮਾਰੇ ਚਲਾ ਕੇ ਤੇ ਆਮ ਲੋਕਾਂ ਨਾਲ ਕੀ ਹੁੰਦਾ ਹੋਊਗਾ? ਮੈਂ ਤਾਂ ਇੰਨਾ ਕਹਿ ਕੇ ਤੇ ਮੈਂ ਫਤਿਹ ਬੁਲਾਉਣਾ, ਤੁਹਾਡਾ ਧੰਨਵਾਦ ਕਰਦਾ ਪ੍ਰੈਸ।
ਤੁਹਾਡੇ ਦਫ਼ਤਰ ਦੇ ਬਾਹਰ ਧਰਨਾ ਲੱਗਾ ਹੈ, ਕੀ ਕਾਰਨ ਹੈ? ਤੁਹਾਡੇ ਬਲੇਮ ਲਗਾਏ ਜਾ ਰਹੇ ਹੈ ਕਿ ਕਾਗਜ਼ ਸਾਡੇ ਸੁੱਟੇ ਗਏ ਹੈ।
ਇਹਦੇ ਬਾਰੇ ਜੀ ਮੈਂ ਆਪ ਜੀ ਨੂੰ ਦੱਸਣਾ ਚਾਹੂੰਗਾ, ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਮੈਂ ਕਲੈਰੀਫਾਈ ਕਰਨਾ ਚਾਹੁੰਦਾ ਕਿ ਕੁਝ ਦਿਨ ਪਹਿਲੇ ਮੇਰੇ ਕੋਲ ਆਏ ਸੀ, ਜਸਟ ਮੈਂ ਥੋੜਾ ਜਿਹਾ ਬਿਜ਼ੀ ਸੀ ਫਲੱਡ ਦੇ ਕੰਮ ਦੇ ਵਿੱਚ ਰਿਪੋਰਟਾਂ ਭੇਜਣ ਦੇ ਸੰਬੰਧੀ। ਇਹਨਾਂ ਵੱਲੋਂ ਕਿਹਾ ਗਿਆ ਕਿ ਸਾਡੀ ਇਹ ਬਦਰ ਕਰੋ। ਜਦੋਂ ਮੈਂ ਕਾਗਜ਼ ਦੇਖੇ, ਪਹਿਲੇ ਤਾਂ ਪਟਵਾਰੀ ਰਿਕਾਰਡ ਨਹੀਂ ਸੀ ਨਾਲ ਲੈ ਕੇ ਆਇਆ। ਮੈਂ ਪਟਵਾਰੀ ਨੂੰ ਹਦਾਇਤ ਕੀਤੀ ਕਿ ਰਿਕਾਰਡ ਨਾਲ ਲੈ ਕੇ ਆਓ। ਜਦੋਂ ਪਟਵਾਰੀ ਸਾਹਿਬ ਰਿਕਾਰਡ ਲੈ ਕੇ ਆਏ, ਫਰਦਰ ਸਿਰੇ ਤੋਂ ਹੀ ਗਲਤ ਸੀ। ਪਟਵਾਰੀ ਨੂੰ ਮੈਂ ਪੁੱਛਿਆ ਕਿ ਬਈ ਇਹ ਤੁਸੀਂ ਪੜ੍ਹ ਕੇ ਦਰਜ ਕੀਤੀ ਹੈ? ਉਹਨਾਂ ਵੱਲੋਂ ਦੱਸਿਆ ਗਿਆ ਜੀ ਨਹੀਂ, ਮੈਂ ਤਾਂ ਰਿਟਾਇਰਡ ਪਟਵਾਰੀ ਵੱਲੋਂ ਦਰਜ ਕਰਾਈ ਹੈ, ਜੋ ਕਿ ਸਰਾਸਰ ਆਪਦੇ ਆਪ 'ਚ ਗਲਤ ਹੈ। ਫਿਰ ਮੈਂ ਇੱਕ ਆਪਣੇ ਸੀਨੀਅਰ ਕਾਨੂੰਗੋ ਦੀ ਡਿਊਟੀ ਲਗਾਈ, ਜਿਨ੍ਹਾਂ ਨੇ 2.5 ਘੰਟੇ ਲਗਾ ਕੇ ਇਹਨਾਂ ਦਾ ਕੰਮ ਕਰਤਾ। ਜਿਹੜੀ ਬਦਰ ਸੀ ਉਹ ਠੀਕ ਹੋ ਕੇ ਉੱਦਾਂ ਦੀ ਉੱਦਾਂ ਪ੍ਰਵਾਨ ਹੋ ਗਈ। ਹੁਣ ਜਿਹੜਾ ਕਾਗਜ਼ ਜਿਹੜੀ ਇਹ ਗੱਲ ਐਲੀਗੇਸ਼ਨ ਜਿਹੜੇ ਲਗਾ ਰਹੇ ਨੇ, ਉਹ ਇਹਨਾਂ ਨੂੰ ਪਤਾ ਜੀ, ਮੇਰੇ ਐਂਡ ਤੋਂ ਤੇ ਸਾਡੇ ਐਂਡ ਤੋਂ ਕੋਈ ਇਹੋ ਜਿਹੀ ਕੋਈ ਗੱਲ ਹੋਈ ਨਹੀਂ ਸੀ। ਸੇਮ ਡੇ ਵਿਦਇਨ ਮੇਰੇ ਖਿਆਲ ਚ 2:30-3 ਵਜੇ ਦੇ ਨੇੜੇ ਤੇੜੇ ਆਏ ਆ, 5, 5:30 ਵੱਜ ਗਏ ਸੀ ਇਹਨਾਂ ਦੀ ਬਦਰ ਬਣਾਉਂਦੇ ਬਣਾਉਂਦੇ, ਪ੍ਰਵਾਨ ਕਰਦੇ ਕਰਦੇ। ਸੋ ਇਹੀ ਹੋਇਆ।
ਤੇ ਬਹਾਨਾ ਬਣਾਇਆ ਜਾ ਰਿਹਾ ਕਾਗਜ਼ ਸੁੱਟਣ ਦਾ ਜਾਂ ਕੀ ਹੈ ਕਾਰਨ?
ਇਹ ਤੇ ਇਹੀ ਦੱਸ ਸਕਦੇ ਨੇ ਜੀ, ਇਹ ਤੇ ਅਗਲੇ ਦੇ ਮਨ ਚ ਕੀ ਹੈ ਸਾਨੂੰ ਕੀ ਪਤਾ ਹੈ। ਅਸੀਂ ਆਪ ਦਾ ਕੰਮ ਕਰਤਾ ਸੀ।
ਕਹਿੰਦੇ ਮਿਸਬਿਹੇਵ ਵੀ ਕੀਤਾ ਗਿਆ, ਰੂਡਲੀ ਬੋਲੇ ਆ, ਕੋਈ ਇਹੋ ਜਿਹੀ ਗੱਲ ਹੈ?
ਇਹ ਤੇ ਨਹੀਂ, ਬਿਲਕੁਲ ਵੀ ਨਹੀਂ ਜੀ। ਜੇ ਇਹੋ ਜਿਹੀ ਗੱਲ ਹੁੰਦੀ ਤੇ ਫਿਰ ਮੈਂ ਇਹਨਾਂ ਦੀ ਫਰਦਰ ਬਦਰ ਨਾ ਮਨਜ਼ੂਰ ਕਰਦਾ ਪਹਿਲੇ, ਜੋ ਮੇਰੇ ਕੋਲ ਲੀਗਲ ਆਪਸ਼ਨ ਸੀ। ਪਰ ਫਿਰ ਵੀ ਨਾਟ because ਕਿ ਇਹ ਕਿਸੇ ਚਲੋ ਯੂਨੀਅਨ ਦੇ ਪਾਰਟ ਸੀ, ਹਾਲਾਂਕਿ ਇਹਨਾਂ ਨੇ ਆਪ ਦਾ ਆ ਕੇ ਦੱਸਿਆ ਕਿ ਮੈਂ ਫਲਾਣੀ ਯੂਨੀਅਨ ਦਾ ਹੈਗਾ, ਤਾਂ ਨਾ ਹੀ ਇਹ ਕੋਈ ਕਿਸਾਨੀ ਯੂਨੀਅਨ ਦਾ ਮੈਟਰ ਹੈਗਾ, ਜਿੱਥੇ ਤੱਕ ਮੈਂ ਸਮਝ ਰੱਖਦਾ। ਇਹ ਇੱਕ ਇੰਡੀਵਿਜੂਅਲ ਮੈਟਰ ਸੀ, ਠੀਕ ਹੈ, ਜਿਹੜਾ ਕੰਮ ਹੋ ਗਿਆ। ਹੁਣ ਜਿਹੜੇ ਬੈਠੇ ਨੇ ਇਹ ਬੈਟਰ ਦੱਸ ਸਕਦੇ ਨੇ ਜੀ ਇਹ ਕਿਵੇਂ ਬੈਠੇ ਨੇ।
ਇੱਕ ਪ੍ਰਾਪਰਟੀ ਡੀਲਰ ਵੱਲੋਂ ਜਗ੍ਹਾ ਵਿੱਚ ਵਿਕਵਾਈ ਗਈ ਤੇ ਉਹਦੇ ਕੋਲ 25,000 ਰੁਪਏ ਲਿੱਤਾ ਗਿਆ ਤੇ
ਮੈਂ ਲਿੱਤਾ ਜੀ?
ਵੇਚਣ ਵਾਲੇ ਡੀਲਰ ਨੇ, ਪ੍ਰਾਪਰਟੀ ਡੀਲਰ ਨੇ, ਚਰਨਜੀਤ ਚਿੱਕੀ ਨਾਮ ਉਹਦਾ ਲਿਆ ਗਿਆ ਤੇ ਉਹ ਕਹਿੰਦੇ ਕਿ ਤੁਹਾਡੇ ਨਾਮ ਤੇ ਲਿਆ ਗਿਆ।
ਅੱਛਾ ਜੀ। ਅੱਛਾ ਜੀ। ਮੈਂ ਲਿਆ ਮਤਲਬ ਉਹਦੇ ਵੱਲੋਂ?
ਹਾਂ, ਉਹ ਕਹਿੰਦੇ ਕਿ ਤੁਹਾਡੇ ਨਾਮ ਤੇ ਚਰਨਜੀਤ ਸਿੱਕੀ ਨੇ ਲਿਆ ਹੈ।
ਮੈਂ ਰਜਿਸਟਰੀ ਨਹੀਂ, ਦੇਖੋ ਜਿੱਥੇ ਤੱਕ ਤੇ ਰਜਿਸਟਰੀ ਦੇ ਟਾਈਮ ਤੇ ਨਹੀਂ, ਰਜਿਸਟਰੀਆਂ ਤੇ ਦੇਖੋ ਮੇਰੇ ਵੱਲੋਂ ਹੁੰਦੀਆਂ ਨਹੀਂ, ਤੇ ਸਾਡੇ ਨਾਇਬ ਤਹਿਸੀਲਦਾਰ ਨੇ ਚੱਡਾ ਸਾਹਿਬ ਉਹ ਕਰਦੇ ਨੇ।
ਹਾਂਜੀ।
ਤੇ ਜੇ ਕੋਈ ਲਿਆ ਵਾ ਮੇਰੇ ਕੋਲ ਕੋਈ ਦਰਖਾਸਤ ਦੇ, ਅਸੀਂ ਉੱਤੇ ਜੋ ਵੀ ਐਕਸ਼ਨ ਬਣਦਾ ਲਵਾਂਗੇ, ਬਿਲਕੁਲ ਲਵਾਂਗੇ। ਹਾਂਜੀ।
ਅੱਜ ਕੀ ਮਾਮਲਾ ਤੇ ਅੱਗੇ ਕੀ ਕਾਰਵਾਈ ਹੋਏਗੀ ਜੇ ਕੋਈ ਫੈਸਲਾ ਨਹੀਂ ਹੁੰਦਾ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਕੰਮ ਛੋਟਾ ਜਿਹਾ ਸੀਗਾ, ਜਿਹੜਾ ਸਾਡਾ ਇਕਾਈ ਪ੍ਰਧਾਨ ਬਾਬਾ ਤਰਸੇਮ ਸਿੰਘ ਤਲਵੰਡੀ, ਉਹਦਾ ਕੰਮ ਸੀਗਾ। ਉਹ ਮੈਨੂੰ ਕਹਿੰਦਾ ਕੰਮ ਨਹੀਂ ਹੁੰਦਾ, 4 ਮਹੀਨੇ ਹੋ ਗਏ ਸਾਨੂੰ ਖੱਜਲ ਖਰਾਬ ਹੁੰਦਾ, ਦੋ ਭਰਾਵਾਂ ਦਾ ਸੀ ਰੌਲਾ ਉਹਨਾਂ ਦਾ। ਮੈਂ ਕਿਹਾ ਜੀ ਆਪਾਂ ਚਲੋ ਪਟਵਾਰੀ ਨੂੰ ਕਿਹਾ, ਮੈਂ ਕਿਹਾ ਪਟਵਾਰੀ ਜਗਸੀਰ ਸੀ, ਮੈਂ ਕਿਹਾ ਜਗਸੀਰ ਕੰਮ ਕਰੋ ਯਾਰ। ਮੇਰੇ ਚਾਹਤੇ ਵੀ ਜਗਸੀਰ ਵੀ ਕੋਈ ਲਾਲਚ ਕਰਦਾ ਹੋਊਗਾ। ਜਗਸੀਰ ਦਾ ਮੇਰਾ ਪ੍ਰਧਾਨ ਜੀ ਕੰਮ ਤਹਿਸੀਲਦਾਰ ਨੇ ਨਹੀਂ ਕਰਨਾ। ਮੈਂ ਕਿਹਾ ਤੁਸੀਂ ਕਰੋ, ਆਪਾਂ ਤਹਿਸੀਲਦਾਰ ਦੇ ਮੱਥੇ ਲੱਗਦੇ ਕਰਾ ਲੈਂਦੇ ਆ। ਮੈਂ ਪਟਵਾਰੀ ਤੋਂ ਰਿਕਾਰਡ ਚੁਕਾਇਆ ਤੇ ਜਦੋਂ ਅਸੀਂ ਅੰਦਰ ਵੜੇ, ਪਟਵਾਰੀ ਸਾਹਿਬ, ਤਹਿਸੀਲਦਾਰ ਸਾਹਿਬ ਆਂਦਾ ਮੈਂ ਕਰੂੰਗਾ ਮਰਜ਼ੀ ਨਾਲ। ਮੈਂ ਕਿਹਾ ਜੀ ਤੁਸੀਂ ਤਨਖਾਹ ਲੈਂਦੇ ਆ ਸਾਡਾ ਟੈਕਸ ਦੀ, ਤੁਸੀਂ ਐਵੇਂ ਬੇਇੱਜ਼ਤੀ, ਤੁਸੀਂ ਜਿਹੜਾ ਕੰਮ ਆ ਜਾਇਜ਼ ਕਰ ਦਿਓ ਤੇ ਜਾਂ ਤੁਸੀਂ ਜਿਹੜੀ ਦੋ ਕਨਾਲਾਂ ਜ਼ਮੀਨ ਵੱਧ ਆ ਕਿਸਾਨ ਦੀ ਤੁਸੀਂ ਜ਼ਿੰਮੇਵਾਰੀ ਚੱਕ ਲਓ, ਜੇ ਵੇਚਦਾ ਤਾਂ ਮੇਰੀ ਜ਼ਿੰਮੇਵਾਰੀ ਆ। ਆਂਦਾ ਮੇਰੀ ਜ਼ਿੰਮੇਵਾਰੀ ਕਾਹਦੀ ਆ, ਮੈਂ ਤਾਂ ਆਪਦੀ ਮਰਜ਼ੀ ਨਾਲ ਕੰਮ ਕਰੂੰਗਾ। ਇਹਨੇ ਫੜ ਕੇ ਫਾਈਲ ਚਲਾ ਕੇ ਮਾਰੀ ਜੀ।
ਕਿਹੜਾ ਤਹਿਸੀਲਦਾਰ ਸੀ?
ਇਹ ਤਹਿਸੀਲਦਾਰ ਵੱਡਾ ਜੀ ਇੱਥੇ ਸਤਿੰਦਰਪਾਲ ਸਿੰਘ। ਉਹਦਾ ਰਵੱਈਆ ਬਹੁਤ ਮਾੜਾ ਜੀ। ਇੱਥੇ ਘਪਲੇ ਬਹੁਤ ਕੀਤੇ ਆ। ਅਸੀਂ ਇਹਨੂੰ ਕਹਿੰਦੇ ਆ ਸੀਬੀਆਈ ਜਾਂਚ ਹੋ ਕੇ ਇਹਦੀ ਇਨਕੁਆਇਰੀ ਹੋ ਕੇ ਇਹਨੂੰ ਸਸਪੈਂਡ ਕੀਤਾ ਜਾਵੇ। ਅਸੀਂ ਭਗਵੰਤ ਮਾਨ ਨੂੰ ਇਹ ਬੇਨਤੀ ਕਰਦੇ ਆ ਵੀ ਜੀਰੇ 'ਚ ਬਹੁਤ ਵੱਡੇ ਘਪਲੇ ਹੋ ਰਹੇ ਆ, ਇਹਦੀ ਜਾਂਚ ਕਰਕੇ ਤੇ ਇਹਦਾ ਹੁਣ ਇਹ ਜੇ ਸੱਚਾ ਸੀਗਾ, ਪੱਤਰਕਾਰਾਂ ਨੇ ਕਿੰਨੀ ਵਾਰ ਪੁੱਛਿਆ ਖਬਰਾਂ ਨੂੰ, ਸਾਨੂੰ 8 ਦਿਨ ਹੋ ਗਏ ਲਾਉਂਦੇ ਨੂੰ, ਕਿਸੇ ਖਬਰ ਦਾ ਇਹਨੇ ਜਵਾਬ ਨਹੀਂ ਦਿੱਤਾ। ਤੇ ਜੇ ਸੱਚਾ ਸੀ ਤਾਂ ਅੱਗੋਂ ਆ ਕੇ ਬੋਲਦਾ। ਸਾਨੂੰ 20 ਸਾਲ ਹੋ ਗਏ ਜੀ, ਅਸੀਂ ਕਿਸਾਨਾਂ ਦੀ ਲੁੱਟ ਨਹੀਂ ਕਰਾਉਣੀ ਕਚਹਿਰੀ 'ਚ। ਅਸੀਂ ਜਿੰਨਾ ਕੰਮ ਕੀਤਾ ਸਾਫ਼ ਸੁਥਰਾ ਕਰਨਾ। ਸਾਡੀ ਮੇਰੀ ਕਾਦੀਆਂ ਸਾਹਿਬ ਨਾਲ ਗੱਲ ਹੋਈ ਆ ਵੀ ਜਿੰਨਾ ਕੰਮ ਕਰਨਾ ਸਾਫ਼ ਸੁਥਰਾ ਕਰਨਾ ਤੇ ਇੱਥੇ ਲੁੱਟ ਨਹੀਂ ਹੋਣ ਦੇਣੀ। ਜਿਹੜੇ ਇੱਥੇ ਵਿਚੋਲਪੁਣਾ ਕਰਦੇ ਆ, ਅਸੀਂ ਉਹਨਾਂ ਨੂੰ ਵੀ ਕਹਿੰਦੇ ਆ ਕਚਹਿਰੀ 'ਚ ਆ ਕੇ ਉਹਨਾਂ ਦੇ ਵੀ ਬਾਹਰ 'ਚ ਧਰਨਾ ਲਾਵਾਂਗੇ। ਜਿਹੜੇ ਵਿਚੋਲਪੁਣਾ ਕਰਦੇ ਗਾਂਹ ਤੋਂ ਸੰਭਲ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਰਜਿਸਟਰੀ ਕਰਾਈ ਨੇ, ਅਸੀਂ ਥਾਂ ਵੇਚੀ ਹੈ ਜੀ।
ਅੱਛਾ।
ਥਾਂ ਵੇਚੀ ਹੈ, ਜਿਨ੍ਹਾਂ ਨੇ ਲਿਆ ਉਹ ਚੰਗਾ ਹੋ ਗਿਆ। ਮੇਰੇ ਤੋਂ ਸਿੱਕੀ ਪ੍ਰਧਾਨ ਨੇ 25,000 ਰੁਪਇਆ ਐਨਓਸੀ ਦੇ ਨਾਂ ਤੇ ਲਿਆ ਹੈ। ਉਹਨਾਂ ਨੇ ਰੱਖ ਲਿਆ। ਉਹ ਪਹਿਲੇ ਕਸਟਮਰ ਤੋਂ ਪੈਸਾ ਫੜ ਲਿਆ ਸੀਗਾ।
ਉਹਨੇ ਕਿਹਾ ਕਿਸੇ ਨੂੰ ਦੇਣੇ ਆ?
ਉਹ ਬੋਲੇ ਜੇ ਤਹਿਸੀਲਦਾਰ ਲਏਗਾ 25,000 ਤੋਂ ਘੱਟ ਨਹੀਂ ਕਰਦਾ ਰਜਿਸਟਰੀ। ਅਸੀਂ ਜ਼ੁਬਾਨ ਕਰ ਲਈ ਸੀ ਵੀ ਐਨਓਸੀ ਅਸੀਂ ਲੈ ਕੇ ਦਾਂਗੇ, ਕਿਸੇ ਕੱਲੋਂ ਸਾਨੂੰ ਨਹੀਂ ਮਿਲੀ ਐਨਓਸੀ, ਸਾਨੂੰ ਇਹ ਪੈਸੇ ਦੇਣੇ ਪਏ।
ਕਿਹੜਾ ਤਹਿਸੀਲਦਾਰ ਉਹਨੇ ਦੱਸਿਆ?
ਤਹਿਸੀਲਦਾਰ ਦਾ ਤਾਂ ਨਾਮ ਮੈਨੂੰ ਨਹੀਂ ਪਤਾ ਜੀ, ਉਹ ਸਿੱਕੀ ਪ੍ਰਧਾਨ ਹੀ ਜਾਣਦਾ ਵੀ ਕਿਹਨੂੰ ਦਿੱਤਾ ਤੇ ਨਹੀਂ ਦਿੱਤਾ ਜੀ। ਉਹਨੇ
ਕੀ ਮੰਗ ਕਰਦੇ ਤੁਸੀਂ ਹੁਣ ਸਿੱਕੀ ਪ੍ਰਧਾਨ ਤੇ ਕਾਰਵਾਈ ਹੋਣੀ ਚਾਹੀਦੀ?
ਹੋਣੀ ਚਾਹੀਦੀ ਜੀ, ਕਿਉਂਕਿ ਅਸੀਂ ਤਾਂ ਉਹਨਾਂ ਨੂੰ ਵੀ ਪੈਸੇ ਦਿੱਤਾ। ਉਹ ਤਾਂ ਸਾਨੂੰ ਤਹਿਸੀਲਦਾਰ ਨਾਲ ਰਲਾਇਆ ਮਿਲਾਇਆ ਵੀ ਨਹੀਂ, ਕਿਸੇ ਤੋਂ ਗੱਲ ਵੀ ਨਹੀਂ ਕਰਾਇਆ ਜੀ ਵੀ ਹਾਂ ਵੀ ਆ ਪੈਸੇ ਮੰਗਦਾ, ਤੂੰ ਆਮਨੇ ਸਾਹਮਣੇ ਕਰ ਲੈ। ਉਹਨਾਂ ਨੇ ਸਾਡੇ ਤੋਂ 25,000 ਰੁਪਇਆ ਸਿੱਧਾ ਕਿਹਾ ਵੀ ਤਹਿਸੀਲਦਾਰ ਨੂੰ ਦੇਣਾ, ਤੇਰੇ 25 ਲੱਗਣਗੇ।
ਭੋਲੇ ਭਾਲੇ ਇੱਕ ਸਮਾਜ ਸੇਵੀ ਜਥੇਬੰਦੀ ਆ। ਜੋ ਪਿੱਛੇ ਆਪਣੇ ਏਰੀਏ ਦੇ ਵਿੱਚ ਕਿਸਾਨੋਂ 127 ਕਿੱਲੇ ਕਣਕ ਸੜੀ ਤੇ ਤੁਹਾਨੂੰ ਅਸੀਂ ਅਪੀਲ ਕੀਤੀ ਤੇ ਤੁਸੀਂ ਸਾਰੇ ਦੁਕਾਨਦਾਰ ਜੀਰੇ ਦੇ ਸਾਡੇ ਵੀਰ ਜਿੰਨੇ ਤੁਸੀਂ ਬੈਠੇ ਆ, ਤੁਸੀਂ ਸਾਨੂੰ 21 ਲੱਖ ਦੇ ਕਰੀਬ।